ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਬਰਾੜ। ਬੁਲੇਟਿਨ ਦੀ ਸ਼ੁਰੂਆਤ ਸਿਆਸੀ ਚਰਚਾਵਾਂ ਤੋਂ। ਸਾਬਕਾ ਸਾਂਸਦ ਜਗਮੀਤ ਸਿੰਘ ਬਰਾੜ ਦੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਦੀਆਂ ਚਰਚਾਵਾਂ ਗਰਮ ਹੋ ਰਹੀਆਂ ਨੇ। ਸੂਤਰਾਂ ਦੇ ਹਵਾਲੇ ਤੋਂ ਹਾਲਾਂਕਿ ਖਬਰਾਂ ਨੇ ਕਿ 19 ਤਰੀਕ ਨੂੰ ਸਮਾਗਮ ਵੀ ਰੱਖ ਲਿਆ ਗਿਆ ਹੈ ਅਕਾਲੀ ਦਲ ਵੱਲੋਂ ਮੁਕਤਸਰ ਇਲਾਕੇ ਦੇ ਵਿੱਚ। ਸੁਖਬੀਰ ਬਾਦਲ 19 ਤਰੀਕ ਨੂੰ ਮੁਕਤਸਰ ਦੇ ਦੌਰੇ ਤੇ ਨੇ ਤੇ ਉਸ ਦਿਨ ਉਹ ਜਗਮੀਤ ਸਿੰਘ ਬਰਾੜ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਉਣਗੇ। ਇਸ ਤਰ੍ਹਾਂ ਦੀਆਂ ਚਰਚਾਵਾਂ ਮੀਡੀਆ ਦੇ ਵਿੱਚ ਗਰਮ ਹੋ ਗਈਆਂ ਨੇ। ਸੋਰਸਿਸ ਦੇ ਹਵਾਲੇ ਤੋਂ ਇਹ ਖਬਰਾਂ ਆ ਰਹੀਆਂ ਨੇ ਕਿ 19 ਤਰੀਕ ਨੂੰ ਮੁਕਤਸਰ ਦੌਰੇ ਤੇ ਜਦੋਂ ਸੁਖਬੀਰ ਸਿੰਘ ਬਾਦਲ ਜਾਣਗੇ ਤਾਂ ਉਸ ਵੇਲੇ ਜਗਮੀਤ ਬਰਾੜ ਅਕਾਲੀ ਦਲ ਦਾ ਪੱਲਾ ਫੜ ਸਕਦੇ ਨੇ। ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਜਗਮੀਤ ਬਰਾੜ ਉਹ ਸ਼ਖਸ ਨੇ ਜੋ ਹਮੇਸ਼ਾ ਅਕਾਲੀ ਦਲ ਦੇ ਖਿਲਾਫ ਲੜਦੇ ਰਹੇ ਨੇ ਔਰ ਸੁਖਬੀਰ ਬਾਦਲ ਦੇ ਖਿਲਾਫ ਉਹਨਾਂ ਨੇ ਆਪਣੀਆਂ ਜ਼ਿਆਦਾਤਰ ਜਿਹੜੀਆਂ ਚੋਣਾਂ ਨੇ ਉਹ ਲੜੀਆਂ ਨੇ ਔਰ ਸੁਖਬੀਰ ਬਾਦਲ ਨੂੰ ਜਗਮੀਤ ਬਰਾੜ ਫਰੀਦਕੋਟ ਲੋਕ ਸਭਾ ਹਲਕੇ ਤੋਂ ਹਰਾ ਵੀ ਚੁੱਕੇ ਨੇ। ਸੋ ਇਸ ਵੇਲੇ ਜਗਮੀਤ ਬਰਾੜ ਦੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਦੀਆਂ ਚਰਚਾਵਾਂ ਨੇ, ਹਾਲਾਂਕਿ ਇਸ ਦੀ ਪੁਸ਼ਟੀ ਹਲੇ ਨਹੀਂ ਕੀਤੀ ਜਾ ਸਕਦੀ। ਅਸੀਂ ਜਗਮੀਤ ਬਰਾੜ ਹੋਰਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਇਸ ਵੇਲੇ ਚਰਚਾਵਾਂ ਇਹ ਨੇ ਕਿ 19 ਤਰੀਕ ਨੂੰ ਇੱਕ ਸਮਾਗਮ ਦੇ ਦੌਰਾਨ ਜਗਮੀਤ ਬਰਾੜ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਉਹਨਾਂ ਦੀ ਗੱਲਬਾਤ ਅਕਾਲੀ ਦਲ ਦੇ ਨਾਲ ਚੱਲ ਰਹੀ ਹੈ ਔਰ ਸੁਖਬੀਰ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਜਗਮੀਤ ਬਰਾੜ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਿਲ ਕਰਵਾਉਣਗੇ। ਹਾਲਾਂਕਿ ਜਗਮੀਤ ਬਰਾੜ ਦਾ ਹਾਲੇ ਤੱਕ ਇਸ ਤੇ ਕੋਈ ਪ੍ਰਤੀਕਰਮ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ ਹੈ, ਪਰ ਕੱਲ ਸ਼ਾਮ ਤੋਂ ਹੀ ਇਹ ਚਰਚਾਵਾਂ ਜਿਹੜੀਆਂ ਨੇ ਕਾਫੀ ਗਰਮ ਹੋ ਗਈਆਂ ਸਨ। ਸੋ ਜਗਮੀਤ ਬਰਾੜ ਜਿਹੜੇ ਕਾਂਗਰਸ ਦੇ ਐਮਪੀ ਰਹਿ ਚੁੱਕੇ ਨੇ, ਲੰਮਾ ਸਮਾਂ ਉਹਨਾਂ ਨੇ ਆਪਣੀ ਰਾਜਨੀਤੀ ਕਾਂਗਰਸ ਪਾਰਟੀ ਦੇ ਨਾਲ ਕੀਤੀ ਹੈ, ਪਰ ਉਸ ਤੋਂ ਬਾਅਦ ਕਾਂਗਰਸ ਨਾਲ ਨਾਰਾਜ਼ਗੀ ਦੇ ਚੱਲਦੇ ਉਹਨਾਂ ਨੇ ਆਪਣੇ ਰਾਹ ਬਦਲ ਲਏ। ਆਮ ਆਦਮੀ ਪਾਰਟੀ ਦੇ ਨਾਲ ਵੀ ਸਾਂਝ ਦੀ ਕੋਸ਼ਿਸ਼ ਕੀਤੀ, ਤ੍ਰਿਣਮੂਲ ਕਾਂਗਰਸ ਦਾ ਪੱਲਾ ਫੜਿਆ, ਤ੍ਰਿਣਮੂਲ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਬਣੇ, ਪਰ ਇਸ ਵੇਲੇ ਜਗਮੀਤ ਬਰਾੜ ਪੰਜਾਬ ਦੀ ਰਾਜਨੀਤੀ ਵਿੱਚ ਹਾਸ਼ੀਏ ਤੇ ਉਹਨਾਂ ਨੂੰ ਸਮਝਿਆ ਜਾ ਰਿਹਾ ਤੇ ਹੁਣ ਚਰਚਾਵਾਂ ਇਹ ਨੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਸਕਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਸਕਦੇ ਨੇ। 19 ਤਰੀਕ ਵੀ ਜਿਹੜੀ ਹੈ ਉਹ ਆ ਰਹੀ ਹੈ ਸਾਹਮਣੇ ਕਿ 19 ਤਰੀਕ ਨੂੰ ਮੁਕਤਸਰ ਦੇ ਵਿੱਚ ਸੁਖਬੀਰ ਬਾਦਲ ਦੇ ਪ੍ਰੋਗਰਾਮ ਨੇ, ਉਹਨਾਂ ਵੱਲੋਂ ਸਮਾਗਮ ਰੱਖੇ ਗਏ ਨੇ। ਐਸੇ ਵਿੱਚ ਜਗਮੀਤ ਬਰਾੜ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਿਲ ਕਰਵਾਇਆ ਜਾ ਸਕਦਾ ਹੈ, ਜਿਸ ਸੰਬੰਧੀ ਗੱਲਬਾਤ ਲਗਭਗ ਜਿਹੜੀ ਮੁਕੰਮਲ ਹੋ ਚੁੱਕੀ ਹੈ।
ਸੋ ਮੇਰੇ ਸਹਿਯੋਗੀ ਰੋਹਿਤ ਬਾਂਸਲ ਫੋਨ ਲਾਈਨ ਤੇ ਜੁੜੇ ਨੇ। ਰੋਹਿਤ, ਲਗਾਤਾਰ ਕੋਸ਼ਿਸ਼ ਹੋ ਰਹੀ ਹੈ ਜਗਮੀਤ ਬਰਾੜ ਦੇ ਨਾਲ ਗੱਲਬਾਤ ਕਰਨ ਦੀ, ਚਰਚਾਵਾਂ ਗਰਮ ਨੇ, ਕੀ ਜਗਮੀਤ ਬਰਾੜ ਦਾ ਕੋਈ ਪ੍ਰਤੀਕਰਮ ਮਿਲ ਪਾਇਆ?
ਜੀ ਵਿਜੇਪਾਲ ਜੀ, ਜੋ ਜਗਮੀਤ ਬਰਾੜ ਨਾਲ ਹੁਣੇ ਹੁਣੇ News18 Punjab ਦੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਇਸ ਖਬਰ ਨੂੰ ਡਿਨਾਈ ਕਰ ਦਿੱਤਾ। ਉਹਨਾਂ ਦਾ ਕਹਿਣਾ ਕਿ ਮੈਂ ਅਕਾਲੀ ਦਲ 'ਚ ਫਿਲਹਾਲ ਨਹੀਂ ਜਾ ਰਿਹਾ, ਇਹ ਜੋ ਚਰਚਾਵਾਂ ਨੇ ਉਹ ਸਭ ਗਲਤ ਨੇ। ਇੱਕ ਚਰਚਾ ਚੱਲ ਰਹੀ ਸੀ ਕਿ 19 ਫਰਵਰੀ ਨੂੰ ਜਗਮੀਤ ਬਰਾੜ ਅਕਾਲੀ ਦਲ 'ਚ ਸ਼ਾਮਲ ਹੋ ਸਕਦੇ ਨੇ, ਉਸ ਖਬਰ ਨੂੰ ਉਹਨਾਂ ਨੇ ਡਿਨਾਈ ਕਰ ਦਿੱਤਾ ਹੈ।
ਜੀ, ਉਸ ਤੋਂ ਇਲਾਵਾ ਕਿਉਂਕਿ ਕੱਲ ਦੀਆਂ ਜਿਹੜੀਆਂ ਚਰਚਾਵਾਂ ਨੇ ਸ਼ਾਮ ਤੋਂ ਹੀ ਸ਼ੁਰੂ ਹੋਈਆਂ ਸੀ, ਅੱਜ ਕਾਫੀ ਮੀਡੀਆ ਦੇ ਵਿੱਚ ਇਸ ਨੂੰ ਜਗ੍ਹਾ ਜਗ੍ਹਾ ਵੀ ਦਿੱਤੀ ਗਈ ਹੈ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ। ਸੋ ਐਸੇ ਵਿੱਚ ਕਿਉਂ ਇਹ ਚਰਚਾਵਾਂ ਸਾਹਮਣੇ ਆਈਆਂ? ਕੀ ਜਗਮੀਤ ਬਰਾੜ ਨੇ ਇਸ ਬਾਰੇ ਕੋਈ ਸਪਸ਼ਟਤਾ ਜਿਹੜੀ ਆ ਉਹ ਦਿੱਤੀ ਹੈ?
ਜਗਮੀਤ ਬਰਾੜ ਦਾ ਕਹਿਣਾ ਸੀ ਕਿ ਕੁਝ ਸਥਾਨਕ ਆਗੂਆਂ ਨੇ ਇਦਾਂ ਦੀਆਂ ਅਫਵਾਹਾਂ ਫੈਲਾਈਆਂ ਨੇ ਕਿ ਜਗਮੀਤ ਬਰਾੜ ਅਕਾਲੀ ਦਲ 'ਚ ਜਾ ਰਿਹਾ, ਪਰ ਹਾਲੇ ਤੱਕ ਉਸ ਦਾ ਅਕਾਲੀ ਦਲ 'ਚ ਜਾਣ ਦਾ ਕੋਈ ਇਰਾਦਾ ਨਹੀਂ। ਜੋ ਵੀ ਅੱਗੇ ਦੀ ਅਪਡੇਟ ਹੋਏਗੀ ਉਹ ਜਲਦੀ ਚੈਨਲਾਂ ਨੂੰ ਜ਼ਰੂਰ ਦੱਸਣਗੇ।
ਜੀ, ਬਹੁਤ ਬਹੁਤ ਧੰਨਵਾਦ ਰੋਹਿਤ ਜਾਣਕਾਰੀ ਸਾਂਝੀ ਕਰਨ ਲਈ। ਤਾਂ ਜਗਮੀਤ ਬਰਾੜ ਫਿਲਹਾਲ ਇਸ ਖਬਰ ਨੂੰ ਇਸ ਨੂੰ ਨਕਾਰ ਰਹੇ ਨੇ, ਇਸ ਤਰੀਕੇ ਦੀਆਂ ਚਰਚਾਵਾਂ ਨੂੰ ਕਿ ਹਾਲੇ ਤੱਕ ਉਹਨਾਂ ਦੀ ਅਕਾਲੀ ਦਲ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ। ਜਿਸ ਤਰੀਕੇ ਨਾਲ ਮੇਰੇ ਸਹਿਯੋਗੀ ਰੋਹਿਤ ਬੰਸਲ ਦੱਸ ਰਹੇ ਸਨ ਕਿ ਕੁਝ ਮੁਕਤਸਰ ਜ਼ਿਲ੍ਹੇ ਦੇ ਸਥਾਨਕ ਆਗੂਆਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਦੇ ਨਾਮ ਦਾ ਜ਼ਿਕਰ ਕੀਤਾ ਗਿਆ ਸੀ ਔਰ ਉਸੇ ਜ਼ਿਕਰ ਨੂੰ ਵੱਡਾ ਬਣਾ ਕੇ ਪੇਸ਼ ਕਰ ਦਿੱਤਾ ਗਿਆ, ਪਰ ਹਾਲੇ ਤੱਕ ਐਸੀ ਕੋਈ ਗੱਲਬਾਤ ਨਹੀਂ ਹੈ। ਇਸ ਦਾ ਸੰਦਰਭ ਇਹ ਵੀ ਸਮਝਿਆ ਜਾ ਸਕਦਾ ਕਿ ਜਗਮੀਤ ਬਰਾੜ ਹਾਲੇ ਖੁੱਲ ਕੇ ਕੁਝ ਨਹੀਂ ਕਹਿਣਾ ਚਾਹੁੰਦੇ ਜਾਂ ਹਾਲੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਕਿ ਜਦੋਂ ਤੱਕ ਉਹਨਾਂ ਦੀ ਫਾਰਮਲੀ ਕੋਈ ਇਸ ਤਰੀਕੇ ਦੀ ਜੁਆਇਨਿੰਗ ਨਹੀਂ ਹੁੰਦੀ ਉਦੋਂ ਤੱਕ ਬਿਆਨਬਾਜ਼ੀ ਤੋਂ ਬਚਿਆ ਜਾਵੇ। ਸੋ ਇਹ ਵੀ ਇਸ ਸੰਦਰਭ ਨੂੰ ਸਮਝਿਆ ਜਾ ਸਕਦਾ, ਪਰ ਜਗਮੀਤ ਬਰਾੜ ਨੇ ਫਿਲਹਾਲ ਇਹਨਾਂ ਖਬਰਾਂ ਨੂੰ ਜਾਂ ਇਹਨਾਂ ਕਿਆਸਰਾਈਆਂ ਨੂੰ, ਇਹਨਾਂ ਚਰਚਾਵਾਂ ਨੂੰ ਨਕਾਰ ਦਿੱਤਾ ਹੈ ਕਿ ਉਹਨਾਂ ਦੇ ਅਕਾਲੀ ਦਲ 'ਚ ਸ਼ਾਮਲ ਹੋਣ ਸੰਬੰਧੀ ਹਾਲੇ ਤੱਕ ਐਸੀ ਕੋਈ ਗੱਲਬਾਤ ਨਹੀਂ ਹੈ। ਸੋ ਜਗਮੀਤ ਬਰਾੜ ਦਾ ਬਿਆਨ ਨਿਊਜ਼ 18 ਨਾਲ ਗੱਲਬਾਤ ਦੇ ਦੌਰਾਨ ਜਗਮੀਤ ਬਰਾੜ ਨੇ ਇਹ ਸਪਸ਼ਟ ਕੀਤਾ ਕਿ ਉਹਨਾਂ ਨੇ ਵੀ ਇਹ ਚਰਚਾਵਾਂ ਸੁਣੀਆਂ ਨੇ, ਉਹਨਾਂ ਨੂੰ ਵੀ ਬਹੁਤ ਸਾਰੇ ਫੋਨ ਕਾਲਸ ਆ ਰਹੇ ਨੇ, ਪਰ ਹਾਲੇ ਤੱਕ ਐਸੀ ਕੋਈ ਗੱਲਬਾਤ ਨਹੀਂ ਹੈ, ਨਾ ਹੀ ਕੋਈ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਨਾਲ ਉਹਨਾਂ ਦੀ ਇਸ ਤਰੀਕੇ ਦੀ ਕੋਈ ਮੀਟਿੰਗ ਹੋਈ ਹੈ। ਕੁਝ ਮੁਕਤਸਰ ਜ਼ਿਲ੍ਹੇ ਦੇ ਸਥਾਨਕ ਆਗੂਆਂ ਨੇ ਐਸੀਆਂ ਸਰਗੋਸ਼ੀਆਂ ਮੀਡੀਆ ਦੇ ਵਿੱਚ ਬਿਆਨ ਕੀਤੀਆਂ, ਜਿਸ ਤੋਂ ਬਾਅਦ ਇਹ ਖਬਰਾਂ ਜਿਹੜੀਆਂ ਸੀ ਇਹ ਸਾਹਮਣੇ ਆਈਆਂ, ਇਹ ਚਰਚਾਵਾਂ ਜਿਹੜੀਆਂ ਸੀ ਇਹ ਗਰਮ ਹੋਈਆਂ, ਪਰ ਫਿਲਹਾਲ ਜਗਮੀਤ ਬਰਾੜ ਨੇ ਐਸੀ ਕਿਸੇ ਵੀ ਅਗਲੀ ਵੱਡੀ ਗਤੀਵਿਧੀ ਤੋਂ ਇਨਕਾਰ ਹੀ ਕੀਤਾ ਹੈ।
ਤੇ ਅਗਲੀ ਖਬਰ ਕੈਬਨਿਟ ਮਿਨਿਸਟਰ ਨਵਜੋਤ ਸਿੰਘ ਸਿੱਧੂ ਨਾਲ ਸੰਬੰਧਿਤ। ਨਵਜੋਤ ਸਿੰਘ ਸਿੱਧੂ ਨੂੰ ਬਿਹਾਰ 'ਚ ਧਰਮ ਦੇ ਨਾਂ ਤੇ ਵੋਟਾਂ ਮੰਗਣੀਆਂ ਮਹਿੰਗੀਆਂ ਪੈ ਸਕਦੀਆਂ ਨੇ। ਸਿੱਧੂ ਖਿਲਾਫ ਬਿਹਾਰ ਦੇ ਕਟਿਹਾਰ ਦੇ ਵਿੱਚ ਮਾਮਲਾ ਦਰਜ ਹੋ ਗਿਆ।
चेतावनी देने आया हूं बहनों भाइयों, ये बांट
2019 ਦਾ ਮੈਦਾਨ ਫਤਿਹ ਕਰਨ ਦੇ ਲਈ ਕੀਤੇ ਜਾ ਰਹੇ ਚੋਣ ਪ੍ਰਚਾਰ 'ਚ ਸਿਆਸਤਦਾਨਾਂ ਦੇ ਬੁੱਲ ਵਿਗੜਦੇ ਹੋਏ ਵਿਖਾਈ ਦੇ ਰਹੇ ਨੇ, ਜਿਸ ਤੇ ਚੋਣ ਕਮਿਸ਼ਨ ਦੀ ਲਗਾਤਾਰ ਨਜ਼ਰ ਬਣੀ ਹੋਈ ਹੈ, ਜਿਸ ਦਾ ਖਮਿਆਜਾ ਸਿਆਸਤਦਾਨਾਂ ਨੂੰ ਭੁਗਤਣਾ ਪੈ ਰਿਹਾ ਹੈ। ਤੇ ਸੂਚੀ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਤੇ ਕਾਂਗਰਸ ਦੇ ਸਟਾਰ ਪ੍ਰਚਾਰਕ ਨਵਜੋਤ ਸਿੰਘ ਸਿੱਧੂ ਦਾ ਨਾਮ ਵੀ ਸ਼ਾਮਲ ਹੋ ਗਿਆ, ਜਿਸ ਕਾਰਨ ਸਿੱਧੂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਨਵਜੋਤ ਸਿੰਘ ਸਿੱਧੂ ਤੇ ਬਿਹਾਰ ਦੇ ਵਿੱਚ ਧਰਮ ਦੇ ਨਾਂ ਤੇ ਵੋਟਾਂ ਮੰਗਣ ਦੇ ਇਲਜ਼ਾਮ ਨੇ, ਜਿਸ ਨੂੰ ਲੈ ਕੇ ਚੋਣ ਕਮਿਸ਼ਨ ਦੇ ਵੱਲੋਂ ਸਖਤ ਰੁਖ ਅਪਣਾਇਆ ਜਾ ਰਿਹਾ ਹੈ ਤੇ ਚੋਣ ਜਾਬਤੇ ਦੀ ਉਲੰਘਣਾ ਦੇ ਚੱਲਦਿਆਂ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਬਿਹਾਰ ਦੇ ਕਟਿਹਾਰ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ। ਜਾਣਕਾਰੀ ਮੁਤਾਬਿਕ ਬਾਰਸੋਈ ਥਾਣੇ ਦੇ ਵਿੱਚ ਚੋਣ ਜਾਬਤੇ ਦੀ ਉਲੰਘਣਾ ਦਾ ਕੇਸ ਦਰਜ ਹੋਇਆ। ਦੱਸਿਆ ਜਾ ਰਿਹਾ ਹੈ ਕਿ ਮੈਜਿਸਟ੍ਰੇਟ ਰਾਜੀਵ ਰੰਜਨ ਦੇ ਬਿਆਨ ਤੇ ਸਿੱਧੂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ।
हो रही है आज पूर्णिया में,
ਦਰਅਸਲ ਬਿਹਾਰ ਦੇ ਕਟਿਹਾਰ ਦੇ ਵਿੱਚ ਰੈਲੀ ਨੂੰ ਸੰਬੋਧਨ ਕਰਦਿਆਂ ਨਵਜੋਤ ਸਿੰਘ ਸਿੱਧੂ ਤੇ ਧਰਮ ਦੇ ਨਾਮ ਤੇ ਵੋਟਾਂ ਮੰਗਣ ਦੇ ਇਲਜ਼ਾਮ ਲੱਗੇ ਨੇ, ਜਿੱਥੇ ਸਿੱਧੂ ਨੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੂੰ ਇਕਜੁੱਟ ਰਹਿਣ ਦੀ ਅਪੀਲ ਕੀਤੀ। ਸਿੱਧੂ ਨੇ ਕਿਹਾ ਕਿ ਮੁਸਲਮਾਨ ਇਕਜੁੱਟ ਰਹਿ ਕੇ ਵੋਟ ਪਾਉਣਗੇ ਤਾਂ ਉਹ ਘੱਟ ਗਿਣਤੀ ਹੋ ਕੇ ਵੀ ਵੱਧ ਗਿਣਤੀ ਸਾਬਤ ਹੋਣਗੇ। ਨਾਲ ਹੀ ਸਿੱਧੂ ਨੇ ਪ੍ਰਧਾਨ ਮੰਤਰੀ ਤੇ ਨਿਸ਼ਾਨਾ ਲਗਾਇਆ। ਸਿੱਧੂ ਨੇ ਮੁਸਲਿਮ ਵੋਟਰਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਇਕੱਠੇ ਹੋ ਕੇ ਅਜਿਹਾ ਛੱਕਾ ਲਗਾਓ ਕਿ ਮੋਦੀ ਨੂੰ ਬਾਉਂਡਰੀ ਤੋਂ ਬਾਹਰ ਕਰ ਦੇਵੋ। ਆਓ ਤੁਹਾਨੂੰ ਨਵਜੋਤ ਸਿੰਘ ਸਿੱਧੂ ਦਾ ਉਹ ਬਿਆਨ ਵੀ ਸੁਣਾ ਦਿੰਦੇ ਹਾਂ।
लेकिन मैं आपको चेतावनी देने आया हूं बहनों भाइयों, ये बांट रहे हैं आपको मुस्लिम भाइयों, ये यहां पे ओवैसी साहब जैसे लोगों को लाके एक नई पार्टी साथ में खड़ी करके आप लोगों की वोटें बांट के ये जीतना चाहते हैं। अगर तुम लोग इकट्ठे हुए, 64% आपकी आबादी है, माइनॉरिटी मेजॉरिटी में है यहां पे, यदि तुम इकट्ठे हुए और इकट्ठे होके एकजुट होके वोट डाला तो सब उलट जाएंगे, मोदी सुलट जाएगा, छक्का लग जाएगा।
ਸਿੱਧੂ ਦੀਆਂ ਮੁਸ਼ਕਲਾਂ 'ਚ ਕਿੰਨਾ ਵਾਧਾ ਹੋ ਸਕਦਾ ਹੈ, ਇਸ ਦਾ ਅੰਦਾਜ਼ਾ ਮਾਇਆਵਤੀ ਖਿਲਾਫ ਹੋਈ ਕਾਰਵਾਈ ਤੋਂ ਸਮਝਿਆ ਜਾ ਸਕਦਾ ਹੈ, ਕਿਉਂਕਿ ਬੀਤੇ ਦਿਨੀ ਮਾਇਆਵਤੀ ਨੇ ਵੀ ਸਹਾਰਨਪੁਰ ਦੇ ਵਿੱਚ ਠੀਕ ਇਸੇ ਹੀ ਅੰਦਾਜ਼ ਦੇ ਵਿੱਚ ਮੁਸਲਿਮ ਵੋਟਰਾਂ ਨੂੰ ਅਪੀਲ ਕੀਤੀ ਸੀ, ਜਿਸ ਦੇ ਬਾਅਦ ਚੋਣ ਕਮਿਸ਼ਨ ਨੇ ਮਾਇਆਵਤੀ ਤੇ 48 ਘੰਟੇ ਦੇ ਲਈ ਪ੍ਰਚਾਰ ਕਰਨ ਤੇ ਰੋਕ ਲਾ ਦਿੱਤੀ ਸੀ। ਇੱਕ ਪਾਸੇ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਸਟਾਰ ਪ੍ਰਚਾਰਕਾਂ ਦੇ ਵਿੱਚ ਸਿਖਰ ਤੇ ਨੇ ਤੇ ਜੇਕਰ ਸਿੱਧੂ ਦੇ ਖਿਲਾਫ ਚੋਣ ਕਮਿਸ਼ਨ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਸਿੱਧੂ ਤੇ ਕਾਂਗਰਸ ਲਈ ਵੱਡਾ ਝਟਕਾ ਸਾਬਿਤ ਹੋ ਸਕਦਾ ਹੈ। Bureau report, news 18 Punjab.
ਤਾਂ ਨਵਜੋਤ ਸਿੱਧੂ ਦੇ ਇਸ ਵਿਵਾਦਿਤ ਭਾਸ਼ਣ ਤੇ ਬੀਜੇਪੀ ਵੀ ਉਹਨਾਂ ਨੂੰ ਘੇਰ ਰਹੀ ਹੈ। ਕੱਲ ਬੀਜੇਪੀ ਦੇ ਇੱਕ ਵਫਦ ਨੇ ਬਕਾਇਦਾ ਚੋਣ ਕਮਿਸ਼ਨ ਨੂੰ ਮਿਲ ਕੇ ਨਵਜੋਤ ਸਿੰਘ ਸਿੱਧੂ ਦੀ ਸ਼ਿਕਾਇਤ ਕੀਤੀ ਅਤੇ ਸਿੱਧੂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ।
navjot singh sidhu ने जो कटिहार में, बिहार में कहा है और उसने भी कम्युनल पैशन को जगाने की कोशिश की है और माइनॉरिटिज्म को मेजॉरिटी के रूप में इलेक्शन वोट बैंक के दृष्टि से देख करके जो उसने पैशन को जगाने की कोशिश की है, वह भी हम इलेक्शन कमीशन के सामने लेके आए हैं। इलेक्शन कमीशन ने चारों ही मैटर्स में हमें विश्वास दिलाया है कि हम पूरे जुडिशियसली इन विषयों पर हम एक्शन लेंगे और जो आपने रिव्यू की बात कही है, हमारे अपने व्यूज है, लेकिन हम इसको आपकी बात को ध्यान में रख करके हम इस पर फैसला लेंगे।
ਤੇ ਦਿਲਚਸਪ ਗੱਲ ਇਹ ਹੈ ਕਿ ਸਿੱਧੂ ਨੇ ਜਿਸ ਕਾਂਗਰਸੀ ਉਮੀਦਵਾਰ ਦੇ ਹੱਕ ਵਿੱਚ ਪ੍ਰਚਾਰ ਕਰਦੇ ਹੋਏ ਇਹ ਬਿਆਨ ਦਿੱਤਾ, ਉਹ ਵੀ ਸਿੱਧੂ ਦੇ ਬਿਆਨ ਤੋਂ ਕਿਨਾਰਾ ਕਰ ਰਹੇ ਨੇ। ਕਟਿਹਾਰ ਤੋਂ ਕਾਂਗਰਸੀ ਉਮੀਦਵਾਰ ਤਾਰਿਕ ਅਨਵਰ ਨੇ ਕਿਹਾ ਕਿ ਅਜਿਹੇ ਬਿਆਨ ਦੇ ਨਾਲ ਉਹਨਾਂ ਦਾ ਕੋਈ ਵਾਸਤਾ ਨਹੀਂ ਅਤੇ ਉਹ ਅਜਿਹੇ ਬਿਆਨਾਂ ਦਾ ਸਖਤ ਵਿਰੋਧ ਕਰਦੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜ਼ਰੂਰਤ ਪਈ ਤਾਂ ਪਾਰਟੀ ਆਲਾ ਕਮਾਨ ਨੂੰ ਵੀ ਉਹ ਇਸ ਦੀ ਸ਼ਿਕਾਇਤ ਜ਼ਰੂਰ ਕਰਨਗੇ।
लेकिन मैं पूर्ण रूप से उनके इस बयान से असहमत हूँ और मेरा अपना मानना ये है कि वोट व्यक्तित्व के आधार पर, कार्यक्रम के आधार पर, नीति के आधार पर मांगना चाहिए, ना कि धर्म और जाति के आधार पर। इसलिए मैं समझता हूँ कि navjot singh sidhu को भी इस बात का खंडन करना चाहिए।
आप थे उस सभा में थे जब इस तरह का
मैं उस सभा में मौजूद नहीं था। अगर मैं उस सभा में मौजूद होता तो मैं उसी समय खड़े होकर उसका खंडन कर देता।
आला कमान से बात हुई है इस विषय पर कुछ?
नहीं, कोई बात नहीं हुई। मैं तो क्षेत्र से अभी आया हूँ, मुझे इस बात की जानकारी मिली है। जरूरत पड़ेगी तो आला कमान को भी इस बात से अवगत कराऊंगा।